ਦੇਖੋ, ਕੱਲ ਮੈਂ ਇਹਨਾਂ ਦੇ ਕੋਲ ਆਈ ਸੀਗੀ, ਪਹਿਲਾਂ ਅਸੀਂ ਮਿਲੇ ਸੀਗੇ, ਬੱਚਿਆਂ ਦਾ ਫਾਲੋਅਪ ਵੀ, ਹਸਪੀਟਲ ਵਿੱਚ ਵੀ ਸਾਰਾ ਇਹਨਾਂ ਨਾਲ ਰਾਬਤਾ ਰਿਹਾ ਸੀਗਾ। ਜਦੋਂ ਕੱਲ ਆਏ ਤਾਂ ਇਹਨਾਂ ਨੇ ਕੁਝ ਗੱਲਾਂ ਸਾਂਝੀਆਂ ਕੀਤੀ, ਜੋ ਇਹਨਾਂ ਨੇ ਦੱਸਿਆ ਸਾਨੂੰ ਕਾਫੀ ਹੱਦ ਤੱਕ ਲੱਗਿਆ ਕਿ ਕੁਝ ਲੈਪਸਸ ਹੈਗੇ ਜੋ ਧਿਆਨ ਵਿੱਚ ਆਏ, ਕਿਉਂਕਿ ਨਾਰਮਲੀ ਲੋਕਲ ਲੈਵਲ ਤੇ ਇਸ਼ੂ ਸੌਰਟ ਆਊਟ ਹੋ ਜਾਂਦੇ ਹੈਗੇ। ਤਾਂ ਇਮੀਡੀਏਟਲੀ ਅਸੀਂ ਕਰੈਕਟਿਵ ਸਟੈਪਸ ਲਏ, ਭਾਵੇਂ ਉਹ ਕੁਝ ਵੀ ਰਿਹਾ ਉਹ ਇਹਨਾਂ ਦਾ ਜੋ ਜੋ ਇਸ਼ੂਜ਼ ਸੀਗੇ। ਤੇ ਮੈਨੂੰ ਉਮੀਦ ਹੈਗੀ ਕਿ ਬੇਸਿਕਲੀ ਕਿ ਜੋ ਵੀ ਅਸੀਂ ਕਰ ਰਹੇ ਹਾਂ, ਪੇਰੈਂਟਸ ਨੇ ਵੀ ਮੈਨੂੰ ਇਹੀ ਕਿਹਾ ਕਿ ਜੀ ਸਾਡਾ ਜਿਹੜਾ ਲਾਸ ਹੋਇਆ ਹੈਗਾ ਕਿਸੇ ਹੋਰ ਦਾ ਨਾ ਹੋਣ ਔਰ ਅਸੀਂ ਲਾਰਜਰ ਇੰਟਰਸਟ ਵਿੱਚ ਇੱਦਾਂ ਦਾ ਕਰੀਏ ਕਿ ਜੀ ਕਦੇ ਹੋਰ, ਦੇਖੋ, ਹਾਦਸਾ ਜਾਂ ਕੋਈ ਵੀ ਐਸੀ ਅਨਟੋਵਰਡ ਇੰਸੀਡੈਂਟਸ ਹੁੰਦਾ ਹੈ, ਹੋ ਤਾਂ ਕਦੇ ਵੀ ਸਕਦਾ ਹੈਗਾ, ਪਰ ਪ੍ਰੀਵੈਂਟਿਵ ਸਟੈਪਸ ਜਿਹੜੇ ਹੈਗੇ ਉਹ ਸਭ ਤੋਂ ਇੰਪੋਰਟੈਂਟ ਹੈਗੇ। ਤਾਂ ਅਸੀਂ ਗੱਲਬਾਤ ਕੀਤੀ ਸਕੂਲਾਂ ਦੇ ਬਾਹਰ ਤੇ ਬਾਕੀ ਜਿੰਨੇ ਵੀ ਹੌਟ ਸਪੌਟਸ ਹੈਗੇ ਸਾਡੇ, ਬਲੈਕ ਸਪੌਟਸ ਆਉਂਦੇ ਹੈਗੇ ਜਾਂ ਪੂਰੀ ਰੋਡ ਤੇ ਜਾਂ ਕੋਈ ਜੋ ਜੋ ਕਰੈਕਟਿਵ ਸਟੈਪਸ ਲੈਣ ਦੀ ਗੱਲ ਹੈਗੀ ਉਹਨਾਂ ਬਾਰੇ ਕੁਝ ਹਸਪੀਟਲਸ ਦੇ ਇਹਨਾਂ ਨੇ ਸੁਝਾਅ ਦਿੱਤੇ ਸੀਗੇ। ਸੀਐਮ ਸਾਹਿਬ ਨੇ ਬਹੁਤ ਗ੍ਰੇਸਫੁਲੀ ਅੱਜ ਸਾਨੂੰ ਐਂਬੂਲੈਂਸਸ ਦਾ, ਚਿਲਡਰਨ ਮੈਮੋਰੀਅਲ ਪਾਰਕ ਦਾ ਤੇ ਬਾਕੀ ਸਾਰਿਆਂ ਦੀ ਔਨ ਸਪੌਟ ਅਪਰੂਵਲ ਵੀ ਦਿੱਤੀ ਹੈਗੀ। ਤੇ ਮੈਨੂੰ ਉਮੀਦ ਹੈਗੀ ਕਿ ਜੀ ਜਿਹੜੇ ਪੇਰੈਂਟਸ ਵੀ ਹੈਗੇ ਉਹ ਤੇ ਅਸੀਂ ਸਾਰੇ ਮਿਲ ਕੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਜੀ ਰੱਬ ਕਰੇ ਕਿ ਇੱਦਾਂ ਦਾ ਕੋਈ ਕਦੇ ਹਾਦਸਾ ਵੀ ਨਾ ਹੋਣ, ਬਟ ਜਿੰਨੇ ਅਸੀਂ ਸਟੈਪ ਲੈ ਸਕਦੇ ਹਾਂ ਉਹ ਅਸੀਂ ਲਈਏ। ਤੇ ਇੱਕ ਮਹੀਨੇ ਦੇ ਦੌਰਾਨ ਅਸੀਂ ਪੂਰਾ ਸਰਵੇ ਵੀ ਕਰਾ ਲਿਆ ਸੀਗਾ, ਕੰਸਲਟੈਂਟ ਵੀ ਹਾਇਰ ਕੀਤਾ ਹੈਗਾ ਰੋਡ ਸੇਫਟੀ ਦੇ ਵੀ ਔਰ ਜਿਹੜੇ ਸੇਫ ਸਕੂਲ ਵਾਹਨ ਦੇ ਪ੍ਰੋਵੀਜ਼ਨਸ ਹੁੰਦੇ ਆ ਉਹਨਾਂ ਨੂੰ ਵੀ ਦੇਖਦੇ ਹੋਏ ਕੁਝ ਪੇਰੈਂਟਸ ਵੱਲੋਂ, ਸਕੂਲਾਂ ਵੱਲੋਂ ਵੀ ਸਾਨੂੰ ਸੁਝਾਅ ਆਏ ਸੀਗੇ, ਤਾਂ ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਤੇ ਨਾਲ ਹੀ ਨਾਲ ਕੁਝ ਕ੍ਰਿਟੀਕਲ ਪੁਆਇੰਟਸ ਤੇ ਸੀਸੀਟੀਵੀਜ਼ ਤੇ ਬਾਕੀ ਬੰਦੋਬਸਤ ਸਾਡੇ ਵੱਲੋਂ ਕੀਤੇ ਜਾ ਰਹੇ।
ਇਹ ਤਾਂ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਨਾ ਹੋਵੇ ਉਹਦੀ ਤਿਆਰੀਆਂ ਹੋ ਗਈਆਂ। ਪਰਿਵਾਰ ਨੂੰ ਕਿਹੜੀਆਂ ਗੱਲਾਂ ਤੋਂ ਸੰਤੁਸ਼ਟ ਕੀਤਾ ਗਿਆ ਹੈ ਤੇ ਕਿਹਾ ਗਿਆ ਕਿ ਸ਼ਾਮ ਤੱਕ ਗ੍ਰਿਫਤਾਰੀ ਹੋ ਜਾਏਗੀ, ਉਹ ਸੰਭਵ ਹੈ ਜਿਹੜੀ ਇੱਕ ਮਹੀਨੇ 'ਚ ਨਹੀਂ ਹੋਈ ਹੈ?
ਦੇਖੋ, ਇਹ ਸਪੈਸੀਫਿਕਲੀ ਪੁਲਿਸ ਦਾ ਮੈਟਰ ਹੈਗਾ ਤੇ ਜੇ ਕਮਿਟਮੈਂਟ ਦਿੱਤਾ ਗਿਆ ਹੈ ਤਾਂ ਹੋਣਾ ਚਾਹੀਦਾ ਹੈਗਾ ਤੇ ਉਹ ਵੀ ਹੋਊਗਾ ਵੀ।
ਜੀ।
ਬਾਕੀ ਤਾਂ ਚਲੋ ਆਪਾਂ ਦੇਖ ਲੈਂਦੇ ਹਾਂ, ਬਾਕੀ ਪੇਰੈਂਟਸ ਮੇਰੇ ਨਾਲ ਹੈਗੇ, ਜੇ ਉਹਨਾਂ ਤੋਂ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ।
ਜੀ, ਉਹਨਾਂ ਨਾਲ ਗੱਲ ਕਰਾਂਗੇ।
ਹਾਂਜੀ ਹਾਂਜੀ।
ਇੱਕ ਲਾਸਟ ਕੁਐਸਚਨ ਹੈ ਮੈਮ, ਜਿਹੜਾ Samana ਤੋਂ ਲੈ ਕੇ ਪਟਿਆਲਾ ਤੱਕ ਦਾ 27 ਕਿਲੋਮੀਟਰ ਦਾ ਕੱਟ ਹੈ, ਇੱਕ ਰੋਡ ਹੈਗੀ ਪੂਰੀ, ਉਸ ਪ੍ਰੋਪਰ ਰੋਡ ਦੇ ਉੱਪਰ ਕਿਧਰੇ ਵੀ ਕੋਈ ਸਰਕਾਰੀ ਲਾਈਟ ਦਾ ਪੋਲ ਨਹੀਂ ਹੈਗਾ ਰਾਤ ਵੇਲੇ, ਤੇ ਸ਼ਾਇਦ ਤੁਸੀਂ ਵੀ ਚੈੱਕ ਕੀਤਾ ਹੋਵੇਗਾ ਕਿ ਉਹਦੇ ਵਾਸਤੇ ਵੀ ਕੋਈ ਇੰਤਜ਼ਾਮ ਹੋਣੇ ਜਾਂ ਉਹ ਹਨੇਰੇ 'ਚ ਹੀ ਰਹਿਣੀ ਹੈ?
ਹੂੰ ਹੂੰ ਇਹਦੇ ਨਹੀਂ, ਇਹਦੇ ਵਿੱਚ ਅਸੀਂ ਜਿਹੜਾ ਹੁਣ ਬਣਾਇਆ ਹੈਗਾ ਇਮੀਡੀਏਟ ਇਫੈਕਟ ਵਾਲਾ ਕਿ ਜੀ ਕਿਉਂਕਿ ਵੱਡਾ ਪ੍ਰੋਜੈਕਟ ਹੁੰਦਾ, ਟਾਈਮ ਲੱਗ ਜਾਂਦਾ ਹੈ, ਤਾਂ ਸਾਡੀ ਕੋਸ਼ਿਸ਼ ਹੈਗੀ ਕਿ ਬ੍ਰੇਕ ਕਰਕੇ ਇਮੀਡੀਏਟਲੀ ਜੋ ਇਮੀਡੀਏਟ ਅਰਜੈਂਟ ਵਾਲੇ ਇਸ਼ੂਜ਼ ਹੈਗੇ ਉਹਨੂੰ ਕਰੀਏ। ਤਾਂ ਉਹਦੇ ਤੇ ਅਸੀਂ ਸੋਲਰ ਲਾਈਟ ਦਾ ਕਰ ਰਹੇ ਹਾਂ ਕਿ ਇਮੀਡੀਏਟ ਸੈਂਸਰ ਵਾਲੀ ਸੋਲਰ ਲਾਈਟਾਂ ਲੱਗ ਜਾਣ ਕ੍ਰਿਟੀਕਲ ਪੁਆਇੰਟਸ ਤੇ।
Thank you ma'am.
ma'am, ਬਹੁਤ ਸਾਰੇ ਟਿੱਪਰ ਜਿਹੜੇ ਨੇ ਹਰਿਆਣਾ ਦੇ ਵਿੱਚ ਮਿੱਟੀ ਲਿਜਾ ਰਹੇ ਨੇ, ਉਹਨਾਂ ਉੱਤੇ ਕੀ ਕਰ ਰਹੇ ਹੋ ਤੁਸੀਂ? ਕੋਈ ਉਹਨਾਂ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਰਹੀ। ਰਾਤ ਨੂੰ ਤਮਾਮ ਜਿਹੜੇ ਛੋਟੇ ਲਿੰਕ ਰੋਡ ਨੇ, ਉਹਨਾਂ ਤੋਂ ਜਿਹੜੇ ਟਿੱਪਰ ਨੇ ਉਹ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਨੇ, ਪੂਰੇ ਏਰੀਏ 'ਚ ਚੱਲਦੇ ਨੇ।
ਦੇਖੋ, ਇਹਦੇ 'ਚ ਜਿਹੜੇ ਕੱਲ ਵੀ ਮੈਂ ਗੱਲ ਕੀਤੀ ਸੀਗੀ ਕਿ ਅਸੀਂ ਆਰਡਰ ਕੀਤੇ ਹੋਏ ਹੈ, ਜਿੰਨਾ ਕੁ ਐਡਮਿਨਿਸਟ੍ਰੇਟਿਵ ਰੋਲ ਹੁੰਦਾ ਹੈਗਾ। ਉਹਦੀ ਇੰਪਲੀਮੈਂਟੇਸ਼ਨ ਦੇ ਜਿਹੜੇ ਲੂਪ ਹੋਲਸ ਦੱਸੇ ਹੈਗੇ ਕਿ ਜੀ ਜਿਸ ਕਰਕੇ ਕੁਝ ਇਸ਼ੂਜ਼ ਮੇਰੇ ਧਿਆਨ ਵਿੱਚ ਵੀ ਲਾਏ ਹੈਗੇ, ਇਹਨਾਂ ਨੇ ਵੀਡੀਓਜ਼ ਵੀ ਦਿਖਾਈ ਹੈਗੀ। ਤੇ ਮਾਈਨਿੰਗ ਡਿਪਾਰਟਮੈਂਟ ਦੀ ਕ੍ਰਾਸ ਵੈਰੀਫਿਕੇਸ਼ਨ ਵਾਸਤੇ ਵੀ ਅਸੀਂ ਟੀਮਸ ਲਾ ਰਹੇ ਹਾਂ, ਕਿਉਂਕਿ ਕੋਰ ਕੰਮ ਮਾਈਨਿੰਗ, ਟਰਾਂਸਪੋਰਟ ਤੇ ਪੁਲਿਸ ਦੇ ਮਹਿਕਮੇ ਦਾ ਹੁੰਦਾ ਹੈਗਾ। ਸਾਡਾ ਮੋਸਟਲੀ ਐਡਮਿਨਿਸਟ੍ਰੇਟਿਵ ਵਰਕ ਆਉਂਦਾ, ਬਟ ਇਹਦੀ ਓਵਰਵਿਊ ਤੇ ਓਵਰਸਾਈਟ ਨਾ ਰਹਿ ਜਾਣ, ਕਿਉਂਕਿ ਬਹੁਤ ਕ੍ਰਿਟੀਕਲ ਤੇ ਅਹਿਮ ਇਸ਼ੂ ਗੱਲਬਾਤ ਕਰਕੇ ਸਮਝ ਆਇਆ ਹੈਗਾ। ਤਾਂ ਦੋ ਤਿੰਨ ਪੁਆਇੰਟਸ ਵੀ ਹੈਗੇ, ਕਿਉਂਕਿ ਕਈ ਵਾਰੀ ਕਹਿ ਦਿੱਤਾ ਜਾਂਦਾ ਹੈਗਾ ਕਿ ਨਹੀਂ ਹੈ, ਤਾਂ ਥੋੜੀ ਮਿਸਮੈਚਡ ਰਿਪੋਰਟਸ ਵੀ ਆਈ ਸੀਗੀ ਕਿ ਕਿਸੇ ਨੇ ਮੈਨੂੰ ਫੋਟੋ ਵੀਡੀਓ ਦਿਖਾਈ ਤੇ on the other end ਮੇਰੇ ਕੋਲ ਰਿਪੋਰਟ ਸੀਗੀ ਕਿ ਜੀ ਤੁਹਾਡੇ ਆਰਡਰ ਇੰਪਲੀਮੈਂਟ ਹੋ ਗਏ ਹੈ। ਤਾਂ ਉਹਦੇ 'ਚ ਹੀ ਅਸੀਂ ਹੁਣ ਦੋ ਤਿੰਨ ਪੁਆਇੰਟਸ ਤੇ ਚੈੱਕ ਪੋਸਟ ਜਾਂ ਕਮ ਕੈਮਰਾਜ਼ ਲਗਾ ਰਹੇ ਇੰਟੀਗ੍ਰੇਟਿਡ, ਤਾਂ ਕਿ ਇੱਕ ਰੀਅਲ ਟਾਈਮ ਸਾਡੇ ਕੋਲ।
ਆਸ਼ਵਾਸਨ ਦਿੱਤਾ ਹੈਗਾ, ਜੋ ਕਾਰਵਾਈਆਂ ਹੋਈਆਂ ਨੇ ਉਸ ਤੋਂ ਸੰਤੁਸ਼ਟ ਹੋ?
ਸਰ, ਉਹਨਾਂ ਨੇ ਤਾਂ ਇਹੀ ਆਸ਼ਵਾਸਨ ਦਿੱਤਾ ਕਿ ਗ੍ਰਿਫਤਾਰੀ ਵੀ ਅੱਜ ਰਾਤ ਤੱਕ ਕਰ ਲਈ ਜਾਏਗੀ ਔਰ ਉਸ ਤੇ ਚੈੱਕ ਜੋ ਵੀ ਮਾਈਨਿੰਗ ਹੋ ਰਹੀ ਹੈ ਜਾਂ ਜੋ ਵੀ ਹੋ ਰਹੀ ਹੈ, ਸਾਰੀ ਸਿਸਟਮ ਉਹਨਾਂ ਨੇ ਫੋਨ ਉਸ ਵਕਤ ਸਾਡੇ ਸਾਹਮਣੇ ਹੀ ਕੀਤਾ ਸੀ ਵੀ ਨਾਲ ਦੀ ਨਾਲ ਸਾਰੀ ਇਨਕੁਆਇਰੀ ਕੀਤੀ ਜਾਵੇ ਤੇ ਪਹੁੰਚਾਈ ਜਾਵੇ ਉਹਨਾਂ ਕੋਲ।
ਕਹਿੰਦੇ ਕਿ ਇਹ ਤੁਹਾਡੇ ਇਲਾਕੇ ਦੇ ਐਸਡੀਐਮ ਸਾਹਿਬ ਤੇ ਡੀਐਸਪੀ ਦੀ ਚੇਂਜ ਕੀਤੀ ਹੈ, ਇਹ ਇਸ ਤੋਂ ਸੰਤੁਸ਼ਟੀ ਹੁੰਦੀ ਹੈ ਜਿਹੜੇ ਨਵੇਂ ਡੀਐਸਪੀ ਆਉਣਗੇ?
ਸਰ, ਇਸ ਚੀਜ਼ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ, ਸਾਨੂੰ ਸਿਰਫ ਸਾਡੇ ਬੱਚਿਆਂ ਦੇ ਕਾਤਲ ਪਕੜਨ ਤੱਕ ਮਤਲਬ ਹੈ ਇਸ ਚੀਜ਼ਾਂ ਨਾਲ। ਉਹ ਤਾਂ ਚਲੋ ਵੀ ਉਹ ਵਰਕ ਨਹੀਂ ਉਹਨਾਂ ਨੇ ਆਪਣੇ ਤੌਰ ਤੇ ਕੀਤਾ ਤਾਂ ਉਹਨਾਂ ਦੇ ਕਰਨ, ਉਹ ਸਾਨੂੰ ਕੋਈ ਇਸ਼ੂ ਨਹੀਂ ਹੈ ਉਸ ਚੀਜ਼ ਦਾ।
ਸੰਤੁਸ਼ਟ ਹੋ ਜੀ ਤੁਸੀਂ ਸੀਐਮ ਸਾਹਿਬ ਨਾਲ ਜਿਹੜੀ ਤੁਹਾਡੀ ਮੁਲਾਕਾਤ ਹੋਈ ਹੈ ਉਸ ਤੋਂ ਸੰਤੁਸ਼ਟ ਹੋ?
ਸਰ, ਇਹ ਤਾਂ ਹੁਣ ਉਹ ਸਾਨੂੰ ਆਸ਼ਵਾਸਨ ਦੇ ਕੇ ਗਏ ਨੇ, ਇਹ ਹੁਣ ਦੇਖਦੇ ਹਾਂ ਵੀ ਕਿੰਨੇ ਟਾਈਮ ਤੱਕ ਉਹ ਚੀਜ਼ ਪੂਰੀ ਹੁੰਦੀ ਹੈ ਸਾਡੀ।
ਹਾਂਜੀ।